ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਡਾਕਟਰ BR Ambedkar ਸਾਹਿਬ ਦੇ ਪ੍ਰਤੀ ਜੋ ਸ਼ਬਦ ਇਸਤੇਮਾਲ ਕੀਤੇ ਸੀ ਔਰ ਉਹਨਾਂ ਸ਼ਬਦਾਂ ਨੂੰ ਲੈ ਕੇ ਅੱਜ ਪੂਰੇ ਭਾਰਤ ਦੇ ਵਿੱਚ ਅਮਿਤ ਸ਼ਾਹ ਤੇ ਉਸ ਦੀ ਪਾਰਟੀ ਦਾ ਭਰਪੂਰ ਵਿਰੋਧ ਕੀਤਾ ਜਾ ਰਿਹਾ ਹੈ। ਔਰ ਅਮਿਤ ਸ਼ਾਹ ਨੇ ਸ਼ਬਦ ਕਿਉਂ ਕਹੇ? ਜਿੱਥੇ ਪੂਰੇ ਭਾਰਤ ਦੇ ਵਿੱਚ ਉਸ ਦਾ ਵਿਰੋਧ ਹੋ ਰਿਹਾ ਹੈ, ਉੱਥੇ ਹੀ ਦੇਸ਼ਾਂ ਵਿਦੇਸ਼ਾਂ ਵਿੱਚ ਅੰਬੇਡਕਰਵਾਦੀ ਲੋਕ ਵੀ ਇਸ ਚੀਜ਼ ਨੂੰ ਲੈ ਕੇ, ਇਸ ਬਿਆਨ ਨੂੰ ਲੈ ਕੇ ਜਿਹੜਾ ਹੈ ਉਹ ਕਾਫੀ ਗੁੱਸੇ ਵਿੱਚ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਅਮਿਤ ਸ਼ਾਹ ਦੇ ਅਸਤੀਫੇ ਨੂੰ ਲੈ ਕੇ ਉਡੀਕ ਕੀਤੀ ਜਾਂਦੀ ਹੈ ਔਰ ਖਾਸ ਕਰਕੇ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਜਾਂਦੀ ਹੈ ਔਰ ਬੀਜੇਪੀ ਨੂੰ ਇਸ ਸਾਰੇ ਮੁੱਦੇ ਤੇ ਮਾਫੀ ਮੰਗਣ ਦੀ ਵੀ ਕਿਹਾ ਜਾਂਦਾ ਹੈ। ਲੇਕਿਨ ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਡਾਕਟਰ BR Ambedkar ਸਾਹਿਬ ਦੀ ਵਿਚਾਰਧਾਰਾ ਨੂੰ ਜਨ ਜਨ ਤੱਕ ਪਹੁੰਚਾਉਣ ਵਾਸਤੇ ਬਹੁਤ ਵੱਡੇ ਉਪਰਾਲੇ ਕਰ ਰਹੇ ਨੇ। ਉਹਨਾਂ ਦੇ ਨਾਲ ਫੋਨ ਲਾਈਨ ਤੇ ਗੱਲ ਕਰਨ ਦੀ ਕਰਦੇ ਆਪਾਂ ਕੋਸ਼ਿਸ਼। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਸਲ ਸਾਹਿਬ, ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਬਕਾਇਦਾ ਤੌਰ ਤੇ ਡਾਕਟਰ BR Ambedkar ਸਾਹਿਬ ਦੀ ਪਰਸਨੈਲਿਟੀ ਨੂੰ ਲੈ ਕੇ ਜੋ ਬਿਆਨ ਦਿੱਤਾ ਹੈ, ਉਸ ਨੂੰ ਲੈ ਕੇ ਅੱਜ ਪੂਰੇ ਭਾਰਤ ਦੇ ਵਿੱਚ ਤਾਂ ਇਸ ਦਾ ਵਿਰੋਧ ਜਤਾਇਆ ਹੀ ਜਾ ਰਿਹਾ ਹੈ। ਹਰ ਇੱਕ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਉਹ ਤਖਤੀਆਂ ਹੱਥਾਂ 'ਚ ਫੜ ਕੇ ਗ੍ਰਹਿ ਮੰਤਰੀ ਦਾ ਵਿਰੋਧ ਕਰ ਰਹੀਆਂ ਨੇ ਔਰ ਅਸਤੀਫੇ ਦੀ ਮੰਗ ਕਰ ਰਹੀਆਂ ਨੇ। ਲੇਕਿਨ ਪਾਵਰ ਆਫ ਸੋਸ਼ਲ ਯੂਨਿਟੀ ਇਸ ਬਿਆਨ ਨੂੰ ਕਿਸ ਨਜ਼ਰੀਏ ਨਾਲ ਵੇਖਦੀ ਹੈ ਔਰ ਕੀ ਕਹਿਣਾ ਚਾਹੁੰਦੇ ਹੋ?
ਸਹੋਤਾ ਸਾਹਿਬ, ਸਭ ਤੋਂ ਪਹਿਲਾਂ POSU-NAMA ਦੇ ਦਰਸ਼ਕਾਂ ਨੂੰ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਿਹੜਾ ਇਹੋ ਬਿਆਨ ਇੱਕ ਸੰਵਿਧਾਨਕ ਅਹੁਦੇ ਤੇ ਬੈਠ ਕੇ ਦਿੱਤਾ ਗਿਆ ਹੈ, ਇਹ ਇੱਕ ਇੰਨਾ ਨਿੰਦਣਯੋਗ ਆ ਕਿ ਉਹਨਾਂ ਨੂੰ ਜੇਕਰ ਇਹ ਗੱਲ ਉਹਨਾਂ ਤੋਂ ਕਹੀ ਹੈ ਤੇ ਉਹਨਾਂ ਨੂੰ ਹੁਣ ਤੱਕ ਇਹਦੇ ਤੇ ਮਾਫੀ ਮੰਗ ਲੈਣੀ ਚਾਹੀਦੀ ਸੀ, ਕਿਉਂਕਿ ਸੰਵਿਧਾਨ ਦੇ ਮੁਤਾਬਕ ਇਹ ਅਹੁਦਾ ਉਹਨਾਂ ਨੂੰ ਮਿਲਿਆ ਔਰ ਸੰਵਿਧਾਨ ਲਿਖਣ ਵਾਲੇ ਜਿਹੜੇ ਕਿ ਜਿਨ੍ਹਾਂ ਨੇ ਉਸ ਵੇਲੇ ਸੰਵਿਧਾਨ ਲਿਖਿਆ ਸੀ, ਇਹ ਗੱਲ ਕਿਸੇ ਤੋਂ ਲੁਕੀ ਛੁਪੀ ਨਹੀਂ ਆ ਕਿ ਜਿਹੜਾ ਵੀ ਜਿਸ ਪਾਰਟੀ ਦੇ ਵਿੱਚੋਂ ਇਹ ਜਨਮ ਹੋ ਕੇ ਆਏ ਆ, ਉਹ ਇਨੀਸ਼ੀਅਲ ਸਟੇਜ ਤੋਂ ਅੱਜ ਤੱਕ ਸੰਵਿਧਾਨ ਦੇ ਵਿਰੁੱਧ ਰਹੀ ਹੈ ਔਰ ਹਮੇਸ਼ਾ ਹੀ ਉਹਨਾਂ ਨੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਆ ਕੇ ਸਭ ਬਾਬਾ ਸਾਹਿਬ ਦਾ ਵਡਿਆਈ ਕੀਤੀ, ਲੇਕਿਨ ਵਿੱਚੋਂ ਵਿੱਚ ਉਹਨਾਂ ਦੀ ਵਿਚਾਰਧਾਰਾ ਨੂੰ ਖੋਰਾ ਲਾਇਆ।
ਜੀ।
ਅੱਜ ਉਹਨਾਂ ਦੀ ਜੋ ਮਾਨਸਿਕਤਾ ਸੀ ਉਹ ਬਿਲਕੁਲ ਸਾਹਮਣੇ ਆ ਗਈ ਹੈ ਕਿ ਉਹਨਾਂ ਦੀ ਜੋ ਮਾਨਸਿਕਤਾ 1949-50 ਤੋਂ ਚੱਲ ਰਹੀ ਹੈ ਕਿ ਅਸੀਂ ਇਸ ਸੰਵਿਧਾਨ ਨੂੰ ਸਵੀਕਾਰ ਨਹੀਂ ਕਰਦੇ, ਉਹ ਜਿਹੜਾ ਸਾਹਮਣੇ ਇਹੋ ਜਿਹੀ ਮਾਨਸਿਕਤਾ ਜਦੋਂ ਆਈ ਹੈ ਤੇ ਫਿਰ ਇਹ ਕਹਿ ਦੇਣਾ ਕਿ ਤਰੋੜ ਮਰੋੜ ਕੇ ਕਿਸੇ ਨੇ ਇਹ ਗੱਲ ਉਛਾਲੀ ਗਈ ਹੈ, ਤੇ ਲੋਕ ਕਿਤੇ ਐਡੇ ਨਿਆਣੇ ਨਹੀਂ ਬੈਠੇ। ਭਾਰਤ ਦੇ ਲੋਕ ਜਿੰਨੇ ਵੀ ਮਨੁੱਖਤਾ ਨੂੰ ਪਿਆਰ ਕਰਦੇ ਆ ਔਰ ਇਨਸਾਨੀਅਤ ਤੇ ਚੱਲਦੇ ਆ, ਉਹਨਾਂ ਦੇ ਦਿਲਾਂ ਦੇ ਵਿੱਚ ਬਾਬਾ ਸਾਹਿਬ ਦਾ ਜੋ ਸਤਿਕਾਰ ਹੈ, ਉਹ ਆਮ ਬੰਦੇ ਦਾ ਸਤਿਕਾਰ ਨਹੀਂ ਹੁੰਦਾ ਜਾਂ ਕਿਸੇ ਪਾਰਟੀ ਦਾ ਸਤਿਕਾਰ ਨਹੀਂ ਹੁੰਦਾ ਕਿ ਬਾਬਾ ਸਾਹਿਬ ਦੀ ਕੋਈ ਪਾਰਟੀ ਜਿਹੜੀ ਆ ਉਹ ਨਿਰਾਦਰ ਕਰ ਦੇਵੇ ਔਰ ਲੋਕ ਬੋਲਣ ਨਾ। ਕਿਉਂਕਿ ਬਾਬਾ ਸਾਹਿਬ ਨੇ ਇਹਨਾਂ ਨੂੰ ਲੱਗਦਾ ਕਿ AMBADKAR ਵਾਦ ਪਤਾ ਨਹੀਂ ਸ਼ਡਿਊਲਡ ਕਾਸਟਾਂ ਲਈ ਜਾਂ ਸ਼ਡਿਊਲਡ ਟ੍ਰਾਈਬ ਲਈ ਹੈ। ਇਹਨਾਂ ਨੂੰ ਸਮਝ ਲੱਗ ਜਾਣੀ ਚਾਹੀਦੀ ਹੈ ਕਿ AMBADKAR ਵਾਦ ਜਿਹੜਾ ਮਨੁੱਖਤਾ ਲਈ ਕੰਮ ਕਰਦਾ। ਔਰ AMBADKAR ਵਾਦ ਦੀ ਜਿਹੜੀ ਵਿਚਾਰਧਾਰਾ ਜਿਹਨੂੰ ਅਸੀਂ ਕਹਿੰਦੇ ਆ, ਉਹਨੇ ਜਿਹੜੇ ਦੋ ਚੀਜ਼ਾਂ ਦਾ ਵਿਰੋਧ ਕੀਤਾ ਸੀ, ਉਹ ਕੈਪੀਟਲਿਜ਼ਮ ਔਰ ਬ੍ਰਾਹਮਣਵਾਦ ਸੀ।
ਜੀ।
ਬ੍ਰਾਹਮਣ ਦਾ ਵਿਰੋਧ ਨਹੀਂ ਕੀਤਾ, ਬ੍ਰਾਹਮਣਵਾਦ ਦਾ ਵਿਰੋਧ ਕੀਤਾ ਸੀ। ਔਰ ਕੈਪੀਟਲਿਜ਼ਮ ਦਾ ਵਿਰੋਧ ਕੀਤਾ ਸੀ। ਅੱਜ ਨਿਤ ਪ੍ਰਤੀ ਸੰਸਦ ਦੇ ਵਿੱਚ ਕੈਪੀਟਲਿਜ਼ਮ ਨੂੰ ਲੈ ਕੇ ਹੀ ਸੰਸਦ ਚੱਲ ਨਹੀਂ ਰਹੀ।
ਜੀ।
ਉਹਦਾ ਕਾਰਨ ਕੀ ਆ ਕਿ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਦੇਸ਼ ਜਿਹੜਾ ਆ ਉਹਨੂੰ ਕਿੱਧਰ ਨੂੰ ਲੈ ਕੇ ਜਾਇਆ ਜਾ ਰਿਹਾ। ਜੋ ਥਿਊਰੀ ਸੀਗੀ ਕਿ 5% ਲੋਕਾਂ ਨੂੰ ਦੇਸ਼ ਦੀ 95% ਪ੍ਰਾਪਰਟੀ ਦਾ ਹੱਕਦਾਰ ਬਣਾ ਦਿਓ ਔਰ 95% ਲੋਕਾਂ ਨੂੰ ਰੋਟੀ ਦੇ ਮੁਹਤਾਜ ਬਣਾ ਦਿਓ, ਜਿਹੜਾ ਕਿ 5% ਪ੍ਰਾਪਰਟੀ ਦੇ ਮਾਲਕ ਹੋਣ 95% ਲੋਕ। ਅੱਜ ਚੰਦ ਕੁ ਘਰਾਣੇ ਆ ਜਿਹੜੇ ਇਹੋ ਕੰਮ ਦੇ ਮਾਲਕ ਬਣ ਗਏ ਆ ਦੇਸ਼ ਦੇ, ਔਰ ਲੋਕਾਂ ਨੂੰ ਇੰਨਾ ਕੁ ਮੁਹਤਾਜ ਕੀਤਾ ਜਾ ਰਿਹਾ ਕਿ ਲੋਕੀ ਜਿਹੜੇ ਆ, ਨੌਕਰੀਆਂ ਜਿਹੜੀਆਂ ਉਹ ਖਤਮ ਹੁੰਦੀਆਂ ਜਾ ਰਹੀਆਂ, ਸਾਰਾ ਕੁਝ ਹੁੰਦਾ ਜਾ ਰਿਹਾ। ਲੇਕਿਨ ਇਹਨਾਂ ਨੂੰ ਸਮਝ ਨਹੀਂ ਲੱਗ ਰਹੀ ਕਿ ਨੌਕਰੀ ਤਾਂ ਚਲੋ ਇੱਕ ਪਾਸੇ ਰਹੀ ਜਾਂ ਜੋ ਵੀ ਹੈਗਾ, ਪਰ ਤੁਸੀਂ ਬਾਬਾ ਸਾਹਿਬ ਦੇ ਅਗੇਂਸਟ ਜਿਹੜੀ ਗੱਲ ਕਰ ਰਹੇ ਆ, ਜਿਹੜਾ ਵਿਰੋਧ ਕਰ ਰਹੇ ਆ, ਜਿਹੜਾ ਤੁਸੀਂ ਸਵਰਗ ਨਰਕ ਦੀਆਂ ਗੱਲਾਂ ਕਰਦੇ ਸੀ, ਉਹ ਭਗਤੀ ਲਹਿਰ ਨੇ ਉਹ ਪਹਿਲਾਂ ਹੀ ਪਾੜ ਦਿੱਤਾ ਸੀ ਵੀ ਕਿਤੇ ਸਵਰਗ ਨਹੀਂ ਗਾ, ਕਿਤੇ ਨਰਕ ਨਹੀਂ ਗਾ। ਲੇਕਿਨ ਤੁਸੀਂ ਇਹ ਗੱਲ ਫਿਰ ਦੁਹਰਾ ਰਹੇ ਆ, ਇਹਦਾ ਮਤਲਬ ਤੁਹਾਨੂੰ AMBADKAR ਵਾਦ ਜਿਹੜਾ ਆ ਉਹ ਸਮਝ ਨਹੀਂ ਲੱਗਾ। ਲੇਕਿਨ ਸਮਝ ਓਨੀ ਦੇਰ ਤੱਕ ਹੀ ਇਹਨਾਂ ਨੂੰ ਲੱਗਦਾ ਆ ਜਿੰਨੀ ਦੇਰ ਤੱਕ ਸਿਰਫ ਵੋਟਾਂ ਦਾ ਨਜ਼ਰੀਆ ਇਹਨਾਂ ਨੂੰ ਸਾਹਮਣੇ ਆਉਂਦਾ। ਫਿਰ ਇਹ ਸਾਰੇ ਹੀ ਨਤਮਸਤਕ ਹੁੰਦੇ, ਇੱਕ ਪਾਰਟੀ ਨਹੀਂ, ਸਾਰੀਆਂ ਪਾਰਟੀਆਂ ਦਾ ਇਹੋ ਹਾਲ ਹੈ। ਜੇਕਰ ਸਾਰੀਆਂ ਪਾਰਟੀਆਂ ਨੂੰ ਇਹ ਪਤਾ ਹੁੰਦਾ ਤੇ ਅੱਜ ਤੱਕ ਇਸ ਸੰਵਿਧਾਨ ਦੇ ਮੁਤਾਬਕ ਦੇਸ਼ ਦਾ ਨਕਸ਼ਾ ਹੀ ਕੁਛ ਹੋਰ ਹੋਣਾ ਸੀ। ਲੇਕਿਨ ਜਿਹੜੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਲਿਖਣ ਤੋਂ ਬਾਅਦ ਜਿਹੜਾ ਲੋਕਾਂ ਨੂੰ ਹੱਕ ਮਿਲੇ ਸੀ, ਉਹ ਉਹਨਾਂ ਦਾ ਸਭ ਤੋਂ ਵੱਡਾ ਕਸੂਰ ਆ ਕਿ ਪੋਲੀਟੀਕਲ ਪਾਰਟੀਆਂ ਦੇ, ਰਾਜਨੀਤਿਕ ਪਾਰਟੀਆਂ ਦੇ ਉਹ ਪਿੱਠੂ ਬਣ ਕੇ ਬੈਠੇ ਆ। ਇਸੇ ਕਰਕੇ ਇਹ ਗੱਲਾਂ ਹੋ ਰਹੀਆਂ। ਕਿਉਂ ਨਹੀਂ ਹੁਣ ਤੱਕ ਜਿਹੜੇ ਪਾਰਟੀ ਦੇ ਗ੍ਰਹਿ ਮੰਤਰੀ ਨੇ ਬਿਆਨ ਦਿੱਤਾ, ਉਹਦੇ ਵਿੱਚ ਜਿਹੜੇ ਬੈਠੇ ਸ਼ਡਿਊਲਡ ਕਾਸਟ, ਸ਼ਡਿਊਲਡ ਟ੍ਰਾਈਬ ਲੋਕ ਆ, ਉਹਨਾਂ ਦੀ ਅਣਖ ਹੁਣ ਤੱਕ ਕਿਉਂ ਨਹੀਂ ਜਾਗੀ?
ਬਿਲਕੁਲ।
ਜੇ ਉਹਨਾਂ ਦੀ ਅਣਖ ਜਾਗਦੀ ਹੁੰਦੀ ਤੇ ਹੁਣ ਤੱਕ ਆਪਣੇ ਆਪ ਹੀ ਮਾਫੀ ਵੀ ਹੋ ਜਾਣੀ ਸੀ ਔਰ ਅਸਤੀਫਾ ਵੀ ਹੋ ਜਾਣਾ ਸੀ।
ਬਿਲਕੁਲ, ਉਹ ਕਿਤੇ ਵੀ ਨਜ਼ਰ ਨਹੀਂ ਆ ਰਹੇ ਜੱਸਲ ਸਾਹਿਬ, 67 ਐਮਪੀਜ਼ ਕਿਤੇ ਵੀ ਨਜ਼ਰ ਨਹੀਂ ਆ ਰਹੇ।
ਇਹੋ ਜਿਹੜੇ ਐਮਪੀ ਆ, ਇਹਨਾਂ ਨੂੰ ਇੰਨਾ ਨਹੀਂ ਸਮਝ ਲੱਗਦੀ ਕਿ ਜਦ ਸਾਡਾ ਮਾਨ ਸਨਮਾਨ ਹੀ ਲੋਕਾਂ ਦਾ ਖਤਮ ਹੋ ਗਿਆ ਤੇ ਤੁਹਾਡੇ ਐਮਪੀ ਖੜੋਂ ਕੀ ਥੁੜਿਆ ਆ।
ਜੀ।
ਇਸ ਕਰਕੇ ਜਿਹੜਾ ਸ਼ਬਦ ਬੋਲੇ ਗਏ ਆ ਬਾਬਾ ਸਾਹਿਬ ਦੇ ਅਗੇਂਸਟ, ਇਹ ਮਤ ਸੋਚਣ ਕਿ ਇਕੱਲੇ ਇਹਦੇ ਤੇ ਸ਼ਡਿਊਲਡ ਕਾਸਟ, ਸ਼ਡਿਊਲਡ ਟ੍ਰਾਈਬ ਬੋਲ ਰਹੇ ਆ। ਇਹ ਦੇਸ਼ ਦੇ ਵਿੱਚ ਸਾਰੇ ਉਹ ਲੋਕ ਬੋਲ ਰਹੇ ਆ ਜਿਹੜੇ ਮਨੁੱਖਤਾ ਨੂੰ ਪਿਆਰ ਕਰਦੇ ਆ, ਜਿਹੜੇ ਇਨਸਾਨੀਅਤ ਨੂੰ ਮੰਨਦੇ ਆ। ਇਸ ਕਰਕੇ ਇਹ ਅਸੀਂ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਆ, ਇਸ ਜਿਹੜਾ ਬਿਆਨ ਆਇਆ ਉਹਨੂੰ ਜਿੱਥੇ ਨਿੰਦਦੀ ਆ, ਉੱਥੇ ਜਿਹੜੀ ਰਾਜ ਸੱਤਾ ਦੇ ਵਿੱਚ ਪਾਰਟੀ ਆ ਉਹਨੂੰ ਅਪੀਲ ਕਰਦੀ ਆ ਕਿ ਤੁਰੰਤ ਜਿਹੜਾ ਅਸਤੀਫਾ ਲੈਣਾ ਚਾਹੀਦਾ, ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਇਹੋ ਅਸ਼ਾਂਤੀ ਦਾ ਮਾਹੌਲ ਬਣਿਆ ਇਹ ਖਤਮ ਹੋ ਜਾਵੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਸੰਵਿਧਾਨਕ ਅਹੁਦੇ ਤੇ ਬੈਠ ਕੇ ਇਹੋ ਜਿਹੀ ਗੱਲ ਕਰਨ ਦਾ ਉਹਨੂੰ ਜਿਹੜਾ ਹੈ ਪਤਾ ਲੱਗ ਜਾਵੇ ਵੀ ਮੈਂ ਇਹੋ ਜਿਹੀ ਗੱਲ ਕਰਕੇ ਮੇਰਾ ਕੀ ਹਸ਼ਰ ਹੋਣਾ ਹੈ। ਲੇਕਿਨ ਜੇਕਰ ਸਾਡੇ ਜਿਹੜੇ ਲੋਕ ਆ ਉਹ ਨਹੀਂ ਬੋਲਦੇ ਤੇ ਉਹਨਾਂ ਲੋਕਾਂ ਨੂੰ ਵੀ ਇਹ ਸੋਚ ਲੈਣਾ ਚਾਹੀਦਾ ਕਿ ਉਹ ਸਮਾਂ ਦੂਰ ਨਹੀਂਗਾ ਜਦੋਂ ਤੁਹਾਡੀ ਵਾਰੀ ਆਉਣੀ ਆ ਔਰ ਤੁਹਾਨੂੰ ਕਿਸੇ ਨੇ ਝੱਲਣਾ ਨਹੀਂ।
ਬਿਲਕੁਲ।
ਇਹ ਵਾਰੀ ਜਲਦੀ ਆ ਜਾਣੀ ਆ, ਸਮਾਂ ਵੀ ਜਲਦੀ ਆ ਜਾਣਾ। ਪਾਵਰ ਆਫ ਸੋਸ਼ਲ ਯੂਨਿਟੀ ਉਧਰਲੇ ਪਾਸੇ ਨੂੰ ਤੁਰੀ ਹੋਈ ਹੈ ਕਿ ਜਿਹੜੇ ਲੋਕ ਗਦਾਰ ਬਣ ਕੇ ਸਮਾਜ ਨੂੰ ਧੋਖਾ ਦੇ ਰਹੇ ਆ, ਗਦਾਰ ਬਣ ਕੇ ਮਨੁੱਖਤਾ ਦਾ ਘਾਣ ਕਰਾ ਰਹੇ ਆ, ਉਹ ਗਦਾਰਾਂ ਨੂੰ ਕਿਸੇ ਨਾ ਕਿਸੇ ਵੇਲੇ ਨੱਥ ਪਾਉਣ ਲਈ ਜਿਹੜੀ ਹੈ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਜਿਹੜੀ ਹੈ ਉਹ ਲੈ ਕੇ ਆ ਰਹੀ ਹੈ। ਉਹ ਸਮਾਂ ਦੂਰ ਨਹੀਂਗਾ ਕਿ ਜਦੋਂ ਇਹ ਗਦਾਰਾਂ ਨੂੰ ਆਪਣੇ ਮੂੰਹ ਦੀ ਖਾਣੀ ਪਊਗੀ। ਇਸ ਕਰਕੇ ਮੈਂ ਅੱਜ ਦੇ ਇਸ ਬਿਆਨ ਦੇ ਉੱਤੇ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਇਸ ਬਿਆਨ ਦੀ ਨਿੰਦਿਆ ਕਰਦਾ ਤੇ ਨਾਲ ਦੀ ਨਾਲ ਮੈਂ ਰਾਸ਼ਟਰਪਤੀ ਨੂੰ ਵੀ ਅਪੀਲ ਕਰਦਾ ਕਿ ਉਹ ਇਹਦੇ ਤੇ ਗੱਲ ਕਰਕੇ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਸੋਲਵ ਕਰਾਉਣ, ਤਾਂ ਕਿ ਜਿਹੜਾ
ਜੱਸਲ ਸਾਹਿਬ, ਰਾਸ਼ਟਰਪਤੀ ਦੀ ਭੂਮਿਕਾ ਦੇ ਬਾਰੇ ਮੈਂ ਚਾਹੁੰਦਾ ਸੀ ਥੋੜ੍ਹਾ ਜਿਹਾ ਦੱਸਿਆ ਜਾਵੇ, ਕਿਉਂਕਿ ਬਾਬਾ ਸਾਹਿਬ ਦੀ ਬਦੌਲਤ ਹੀ ਰਾਸ਼ਟਰਪਤੀ ਦਾ ਅਹੁਦਾ ਮਿਲਣਾ, ਇਹ ਵੀ ਉਹਨਾਂ ਦੀ ਬਦੌਲਤ ਹੈ। ਲੇਕਿਨ ਉਹ ਵੀ ਮਤਲਬ ਇੱਕ ਐਸਸੀ ਕੈਟਾਗਰੀ ਦੇ ਨਾਲ ਸੰਬੰਧਿਤ ਹੈ, ਲੇਕਿਨ ਉਹਨਾਂ ਦੀ ਕੀ ਪ੍ਰਤੀਕਿਰਿਆ ਹੋਣੀ ਚਾਹੀਦੀ ਹੈ ਸਰ?
ਸੰਵਿਧਾਨਕ ਅਹੁਦੇ ਤੇ ਬੈਠ ਕੇ ਉਹਨਾਂ ਨੂੰ ਇਹ ਗੱਲ ਹੁਣ ਸੋਚਣੀ ਚਾਹੀਦੀ ਹੈ ਕਿ ਜਿਸ ਸੰਵਿਧਾਨ ਦੀ ਤੁਸੀਂ ਸਹੁੰ ਖਾਧੀ ਹੈ, ਉਸ ਸੰਵਿਧਾਨ ਦੇ ਵਿੱਚ ਜੋ ਲਿਖਿਆ ਹੋਇਆ, ਉਹ ਸੰਵਿਧਾਨ ਲਿਖਣ ਵਾਲਿਆਂ ਦਾ ਜੇਕਰ ਤੁਸੀਂ ਨਿਰਾਦਰ ਕਰਦੇ ਆ ਤੇ ਮੇਰੇ ਲਈ ਤੁਹਾਡਾ ਕਿਹੜਾ ਸਤਿਕਾਰ ਆ?
ਕਿਆ ਬਾਤ ਹੈ।
ਤੇ ਉਹਨਾਂ ਨੂੰ ਇਹ ਖੁਦ ਸੋਚਣਾ ਚਾਹੀਦਾ ਕਿ ਮੈਂ ਰਾਸ਼ਟਰਪਤੀ ਦੇ ਅਹੁਦੇ ਤੇ ਹੁੰਦੇ ਹੋਏ ਇਹੋ ਜਿਹੇ ਜਿਹੜੇ ਤੋਹੀਨ ਲਾਇਕ ਸ਼ਬਦ ਆ, ਜਿਨ੍ਹਾਂ ਦੇ ਨਾਲ ਬਾਬਾ ਸਾਹਿਬ ਦਾ ਨਿਰਾਦਰ ਹੋਇਆ, ਕਿ ਮੈਂ ਇਹਨਾਂ ਨੂੰ ਕਿਸੇ ਹਾਲਤ ਦੇ ਵਿੱਚ ਵੀ ਟੋਲਰੇਟ ਨਹੀਂ ਕਰਨਾ ਚਾਹੁੰਦੀ।
ਜੀ।
ਕਿਉਂਕਿ ਅਹੁਦੇ ਜਾਂਦੇ ਰਹਿਣੇ ਆ, ਦੁਨੀਆ ਜਾਂਦੀ ਰਹਿਣੀ ਹੈ, ਦੁਨੀਆ ਆਉਂਦੀ ਰਹਿਣੀ ਹੈ, ਅਹੁਦੇ ਵੀ ਰਹਿੰਦੇ ਰਹਿਣੇ ਆ, ਜਾਂਦੇ ਰਹਿਣੇ ਆ, ਲੇਕਿਨ ਸਮੇਂ ਤੇ ਜੇਕਰ ਕਿਸੇ ਨੇ ਨਹੀਂ ਬੋਲਿਆ ਤੇ ਮੁੜ ਕੇ ਦੁਨੀਆ ਜਿਹੜੀ ਹੈ ਉਹਨਾਂ ਨੂੰ ਕਦੀ ਯਾਦ ਨਹੀਂ ਰੱਖਦੀ।
ਬਿਲਕੁਲ।
ਇਸ ਕਰਕੇ ਜੇਕਰ ਮੈਂ ਅੱਜ ਵੀ ਕਹੂੰਗਾ ਕਿ ਜਿਹੜੀ ਭਗਤੀ ਲਹਿਰ ਲੈ ਕੇ ਆਈ ਸੀ ਕਿ ਧਰਮ ਦੇ ਠੇਕੇਦਾਰਾਂ ਦਾ ਔਰ ਮੌਕੇ ਦੇ ਹਾਕਮਾਂ ਦਾ ਉਹਨੇ ਵਿਰੋਧ ਕੀਤਾ ਸੀ, ਅੱਜ ਇਹ ਦੋਨੇ ਚੀਜ਼ਾਂ ਜਿਹੜੀਆਂ ਦੁਬਾਰਾ ਜਿਹੜੀਆਂ ਆ ਉਹ ਸਾਹਮਣੇ ਨਜ਼ਰ ਆਉਣ ਲੱਗ ਪਈਆਂ। ਔਰ ਭਗਤੀ ਲਹਿਰ ਤੋਂ ਬਾਅਦ ਹੀ ਬਾਬਾ ਸਾਹਿਬ ਨੇ ਇਹ ਸਮਾਨਤਾ ਦਾ ਅਧਿਕਾਰ, ਬਰਾਬਰਤਾ ਦਾ ਅਧਿਕਾਰ, ਹੋਰ ਅਧਿਕਾਰ ਸਾਨੂੰ ਲੈ ਕੇ ਦਿੱਤੇ ਸੀ। ਨਹੀਂ ਤਾਂ ਮਨੂ ਸਿਮਰਤੀ ਦੇ ਮੁਤਾਬਕ ਤਾਂ ਸਾਡੇ ਜਿਹੜੇ ਅੱਜ ਬੈਠੇ ਐਮਪੀ ਹੈ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਉਹਨਾਂ ਦੀ ਜਗ੍ਹਾ ਕਿੱਥੇ ਹੋਣੀ ਸੀ। ਅਸੀਂ ਬਾਬਾ ਸਾਹਿਬ ਦੀਆਂ ਦਿੱਤੀਆਂ ਹੋਈਆਂ ਕੁਰਸੀਆਂ ਨੂੰ ਨਵਾਜ ਕੇ ਉਹ ਉੱਤੇ ਆਨੰਦ ਜਿਹੜਾ ਜੇਕਰ ਮਾਣ ਰਹੇ ਹਾਂ, ਲੇਕਿਨ ਜੇ ਬਾਬਾ ਸਾਹਿਬ ਦੇ ਅਗੇਂਸਟ ਕੋਈ ਗੱਲ ਹੋਈ ਹੈ ਤੇ ਅਸੀਂ ਇਹ ਗੱਲ ਕਿਸੇ ਹਾਲਤ ਵਿੱਚ ਵੀ ਬਰਦਾਸ਼ਤ ਨਹੀਂ ਕਰ ਸਕਦੇ। ਉਹਨਾਂ ਨੂੰ ਇਸ ਲਈ ਜਿਹੜਾ ਆ ਬਾਹਰ ਨਿਕਲ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਔਰ ਜਿੰਨੀ ਦੇਰ ਤੱਕ ਇਹਦੇ ਲਈ ਮਾਫੀਨਾਮਾ ਔਰ ਜਿੰਨੀ ਦੇਰ ਤੱਕ ਰਿਜ਼ਾਈਨ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਉਹਨਾਂ ਨੂੰ ਸ਼ਾਂਤੀ ਦੇ ਨਾਲ ਕੁਰਸੀਆਂ ਤੇ ਨਹੀਂ ਬਹਿਣਾ ਚਾਹੀਦਾ। ਜੇਕਰ ਉਹ ਬਹਿੰਦੇ ਆ ਤੇ ਉਹ ਸਮਝ ਲਓ ਮਨੁੱਖਤਾ ਦੇ ਗਦਾਰ ਆ।
ਜੱਸਲ ਸਾਹਿਬ, ਤੁਸੀਂ POSU-NAMA ਚੈਨਲ ਦੇ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਸ਼ੁਕਰੀਆ ਹੈ। ਔਰ ਤੁਸੀਂ ਬਕਾਇਦਾ ਤੌਰ ਤੇ ਕਿਹਾ ਹੈ ਕਿ ਇਹ ਬਹੁਤ ਵੱਡਾ ਮਾਮਲਾ ਹੈ ਔਰ ਖਾਸ ਕਰਕੇ ਰਾਸ਼ਟਰਪਤੀ ਸਾਡੇ ਮੈਡਮ, ਜਿਨ੍ਹਾਂ ਦਾ ਮੈਨੂੰ ਨਹੀਂ ਲੱਗਦਾ ਕਿ ਅਜੇ ਤੱਕ ਕੋਈ ਬਿਆਨ ਆਇਆ ਹੋਵੇ ਇਸ ਪੂਰੇ ਗੰਭੀਰ ਮੁੱਦੇ ਤੇ। ਲੇਕਿਨ ਦੂਜੇ ਪਾਸੇ ਅਮਿਤ ਸ਼ਾਹ ਜੀ ਕਹਿ ਰਹੇ ਆ ਕਿ ਇਹ ਮੇਰਾ ਬਿਆਨ ਜਿਹੜਾ ਕਿ ਕਿਸੇ ਪਾਸੇ ਵੀ ਕੱਟ ਨਹੀਂ ਲੱਗਾ, ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ? ਕਿਤੇ ਨਾ ਕਿਤੇ ਘਬਰਾਹਟ ਤਾਂ ਜ਼ਰੂਰ ਆ ਗਈ ਬੀਜੇਪੀ ਦੇ ਵਿੱਚ ਸਰ।
ਦੇਖੋ, ਇਹੋ ਹੀ ਇੱਕ ਰਾਜਨੀਤਿਕ ਸਟੇਟਮੈਂਟ ਹੁੰਦੀ ਹੈ ਕਿ ਮੇਰੇ ਬਿਆਨ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ। ਤੇ ਜੇ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ, ਤੁਸੀਂ ਰਾਜ ਸੱਤਾ ਦੇ ਮਾਲਕ ਬੈਠੇ ਆ ਔਰ ਤੁਸੀਂ ਗ੍ਰਹਿ ਮੰਤਰੀ ਆ ਔਰ ਤੁਹਾਡੀ ਸਟੇਟਮੈਂਟ ਜਿਹੜੀ ਆ ਸਾਰੀ ਰਿਕਾਰਡ ਹੋਈ ਆ, ਤੁਸੀਂ ਉਸ ਰਿਕਾਰਡਿੰਗ ਨੂੰ ਜਿਹੜਾ ਲੋਕਾਂ ਦੇ ਵਿੱਚ ਨਸ਼ਰ ਕਰੋ ਫਿਰ।
ਬਹੁਤ ਖੂਬ।
ਜੇਕਰ ਤੁਹਾਡਾ ਉੱਥੇ ਹਰ ਪਲ, ਹਰ ਮੋਮੈਂਟ ਜਿਹੜੀ ਰਿਕਾਰਡ ਹੋ ਰਹੀ ਆ ਤੇ ਤੁਸੀਂ ਅੱਜ ਕਹੋ ਕਿ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ, ਇਹ ਲੋਕਾਂ ਦੇ ਸਾਹਮਣੇ ਜੋ ਰਿਕਾਰਡਿੰਗ ਹੋ ਗਈ ਆ, ਜੋ ਸਾਰਾ ਕੁਝ ਹੋ ਗਿਆ, ਉਹਨੂੰ ਤੁਸੀਂ ਹੁਣ ਕੱਟ ਵੱਢ ਕੇ ਜੇਕਰ ਕਿਸੇ ਕਿਸੇ ਪਾਸੇ ਨੂੰ ਲੈ ਕੇ ਜਾਓਗੇ ਤਾਂ ਲੋਕ ਏਦਾਂ ਨਿਆਣੇ ਨਹੀਂਗੇ, ਲੋਕ ਬਿਲਕੁਲ ਹੋਸ਼ ਦੇ ਵਿੱਚ ਬੈਠੇ ਆ। ਇਸ ਕਰਕੇ ਠੀਕ ਹੈ ਕਿ ਮੌਕੇ ਦੇ ਹਿਸਾਬ ਨਾਲ ਤੁਸੀਂ ਸੱਤਾ ਪ੍ਰਾਪਤ ਕਰਕੇ ਬੈਠੇ ਆ, ਲੇਕਿਨ ਸੱਤਾ ਪ੍ਰਾਪਤ ਕਰਨ ਤੋਂ ਬਾਅਦ ਤੁਹਾਨੂੰ ਇਹ ਅਧਿਕਾਰ ਨਹੀਂ ਕਿ ਲੋਕਾਂ ਦੀ ਆਜ਼ਾਦੀ ਨੂੰ, ਲੋਕਾਂ ਦੀ ਬਰਾਬਰਤਾ ਨੂੰ, ਲੋਕਾਂ ਦੇ ਸਨਮਾਨ ਨੂੰ ਤੁਸੀਂ ਠੇਸ ਪਹੁੰਚਾਓ।
ਸੋ ਜੱਸਲ ਸਾਹਿਬ, ਬਹੁਤ ਬਹੁਤ ਮਿਹਰਬਾਨੀ ਸਰ, ਸ਼ੁਕਰੀਆ ਤੁਸੀਂ POSU-NAMA ਚੈਨਲ ਦੇ ਨਾਲ ਗੱਲਬਾਤ ਕੀਤੀ। ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਸਰ?
ਜਾਂਦੇ ਜਾਂਦੇ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਬੀਜੇਪੀ ਨੂੰ ਔਰ ਰਾਸ਼ਟਰਪਤੀ ਨੂੰ ਇਹ ਬੜਾ ਗੰਭੀਰ ਮੁੱਦਾ ਹੈ, ਇਹਦੇ ਤੇ ਚਿੰਤਨ ਮੰਥਨ ਕਰਨਾ ਚਾਹੀਦਾ ਔਰ ਖਾਸ ਕਰਕੇ ਜਿਹੜੀਆਂ ਪਾਰਟੀਆਂ ਸਮਰਥਨ ਕਰ ਰਹੀਆਂ, ਉਹਨਾਂ ਨੂੰ ਵੀ ਇਹਦੇ ਤੇ ਚਿੰਤਨ ਮੰਥਨ ਕਰਨਾ ਚਾਹੀਦਾ ਔਰ ਇਹਦੇ ਤੇ ਸਟੈਂਡ ਲੈਣਾ ਚਾਹੀਦਾ, ਕਿਉਂਕਿ ਦੇਸ਼ ਦੀ ਇੱਕ ਬਹੁਤ ਵੱਡੀ ਆਬਾਦੀ ਜਿਹੜੀ ਹੈ, ਉਹ ਬਾਬਾ ਸਾਹਿਬ ਦੇ ਦਿੱਤੇ ਹੋਏ ਹੱਕਾਂ ਨੂੰ ਮਾਣ ਕੇ ਅੱਜ ਇਹ ਫੀਲ ਕਰ ਰਹੀ ਹੈ ਕਿ ਉਹ ਕੁਰਸੀਆਂ ਤੇ ਚੰਗੇ ਕੱਪੜੇ ਪਾ ਕੇ ਉਹ ਮਾਰਕੀਟ ਦੇ ਵਿੱਚ, ਬਾਜ਼ਾਰਾਂ 'ਚ ਘੁੰਮ ਰਹੇ ਆ। ਲੇਕਿਨ ਇਹ ਨਹੀਂ ਕਿ ਬਾਕੀ ਜਿਹੜੀ ਮਨੁੱਖਤਾ ਆ, ਉਹਨਾਂ ਲਈ ਬਾਬਾ ਸਾਹਿਬ ਨੇ ਕੀਤਾ ਨਹੀਂ। ਕੋਈ ਵੀ ਜਨਰਲ ਕੈਟਾਗਰੀ ਦੀ ਵੀ ਲੜਕੀ ਕਿਸੇ ਵੀ ਕੁਰਸੀ ਤੇ ਹੱਕਦਾਰ ਨਹੀਂ ਸੀ ਹੋਣੀ ਜੇਕਰ ਬਾਬਾ ਸਾਹਿਬ ਸੰਵਿਧਾਨ ਦੇ ਹੱਕ ਨਾਲ ਲੈ ਕੇ ਜਾਂਦੇ। ਸੋ ਜਿਹੜੇ ਲੋਕ OBC ਦੇ ਆ, ਬੈਕਵਰਡ ਆ, ਜਿੰਨੇ ਵੀ ਆ, ਮਿਨੋਰਟੀ ਦੇ ਵਿੱਚ ਲੋਕ ਆ, ਇਹ ਠੀਕ ਹੈ ਕਿ ਪਾਰਟੀ ਦੀ ਮਾਨਸਿਕਤਾ ਜਿਹੜੀ ਹੈ ਉਹ ਇਸ ਤਰੀਕੇ ਦੀ ਹੈਗੀ ਹੈ, ਕਿਉਂਕਿ ਇਹ ਜਿਹੜੀ ਹੈ ਇਹ ਗੋਲਵਲਕਰ ਦੇ ਜਿਹੜੇ ਵਿਚਾਰ ਆ ਉਹ ਰਿਕਾਰਡ ਹੋ ਚੁੱਕੇ ਆ, ਉਹ ਸਾਰੀ ਕਿਤਾਬਾਂ 'ਚ ਛਪ ਚੁੱਕੇ ਆ ਕਿ 5% ਲੋਕਾਂ ਦੀ ਪ੍ਰਾਪਰਟੀ ਜਿਹੜੀ ਹੈ ਸਾਰੇ ਦੇਸ਼ ਦੀ ਉਹਨਾਂ ਨੂੰ ਦੇ ਦਿਓ, ਉਹਦੇ ਵਿੱਚੋਂ ਕੁਛ ਕੁ ਪ੍ਰਾਪਰਟੀ ਜਿਹੜੀ 95% ਲੋਕਾਂ ਦੇ ਹੱਥਾਂ 'ਚ ਰਹਿਣ ਦਿਓ, ਤਾਂ ਕਿ ਫਿਰ ਸਾਰੀ ਜ਼ਿੰਦਗੀ ਜਿਹੜਾ ਤੁਹਾਡਾ ਰਾਜ ਨਹੀਂ ਜਾ ਸਕਦਾ। ਇਹ ਰਾਜ ਕਰਨ ਦੀਆਂ ਗੱਲਾਂ ਕਰਦੇ ਆ, ਲੋਕਾਂ ਦੇ ਮਾਣ ਸਨਮਾਨ ਦੀ ਗੱਲ ਨਹੀਂ ਕਰਦੇ। ਇਸ ਕਰਕੇ ਮਾਣ ਸਨਮਾਨ ਜੇਕਰ ਲੋਕਾਂ ਨੂੰ ਬਰਕਰਾਰ ਰੱਖਣਾ ਤੇ ਲੋਕ ਇਸ ਕਰਕੇ ਹੀ ਬੋਲੇ ਆ ਤੇ ਲੋਕਾਂ ਦੀ ਆਵਾਜ਼ ਨੂੰ ਦੇਖਦੇ ਹੋਏ ਰਾਸ਼ਟਰਪਤੀ ਨੂੰ ਔਰ ਮੌਕੇ ਦੇ ਪ੍ਰਧਾਨ ਮੰਤਰੀ ਨੂੰ ਇਹਦੇ ਤੇ ਜਿਹੜਾ ਹੈ ਤੁਰੰਤ ਨੋਟਿਸ ਲੈ ਕੇ ਅਗਲੀ ਕਾਰਵਾਈ ਕਰਨੀ ਚਾਹੀਦੀ ਹੈ।
ਸੋ ਬਹੁਤ ਬਹੁਤ ਮਿਹਰਬਾਨੀ ਜੱਸਲ ਸਾਹਿਬ, ਸ਼ੁਕਰੀਆ। ਸੋ ਦੋਸਤੋ, ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਫੋਨ ਲਾਈਨ ਤੇ ਗੱਲਬਾਤ ਕੀਤੀ ਹੈ ਔਰ ਜੋ ਵਿਵਾਦ ਇਹਨਾਂ ਦਿਨਾਂ ਵਿੱਚ ਅਮਿਤ ਸ਼ਾਹ ਦੇ ਉਸ ਬਿਆਨ ਨੂੰ ਲੈ ਕੇ, ਜਿਹੜਾ ਉਹ ਮਤਲਬ ਬਿਆਨ ਹੈ ਡਾਕਟਰ BR Ambedkar ਸਾਹਿਬ ਦੀ ਪਰਸਨੈਲਿਟੀ ਦੇ ਖਿਲਾਫ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਵਿਰੋਧੀਆਂ ਦੇ ਵੱਲੋਂ ਤੰਜ ਕੱਸੇ ਜਾ ਰਹੇ ਨੇ ਔਰ ਬੀਜੇਪੀ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ।